ਜੀ, ਮੈਂ ਤੇ ਆਪ ਇਹਨਾਂ ਨੂੰ ਇਹ ਆਖਿਆ ਵੀ ਇੱਥੇ ਮੰਗਾਓ, ਜਿਹੜੇ ਬੰਨੇ ਸਾਰੇ ਵੇਖਣੇ ਕਿੰਨੇ ਤੋਂ ਕਿੰਨੇ ਪਏ ਆ।
ਉਹਨੇ ਐਸਐਚਓ ਨੇ ਫੜ ਕੇ ਆਪਣੇ ਕੰਮ ਚਲਾ।
ਪ੍ਰਗਟ ਸਿੰਘ, ਇੱਥੇ ਆ।
ਹਾਂਜੀ, ਆਂਦੇ ਹੈਗੇ।
ਨਹੀਂ, ਉੱਥੇ ਆਵੇ ਐਸਪੀ ਸਾਹਿਬ। ਨਾ ਘੁਮਾ ਪੁੱਤ।
ਇੱਥੇ ਇਸ ਸਾਈਡ ਤੋਂ ਕੋਈ ਨਹੀਂ ਕਵਰ ਕਰਦਾ ਕੈਮਰਾ।
ਹਾਂਜੀ। ਝਬਾਲ ਖੁਰਦ ਪਹੁੰਚੇ ਹੋ, ਸ੍ਰੀ ਗੁਟਕਾ ਸਾਹਿਬ ਦੀ ਬੇਅਦਬੀ ਹੋਈ ਹੈ, ਕੀ ਕਹਿਣਾ ਚਾਹੋਗੇ?
ਇਹ ਬਹੁਤ ਮਾੜੀ ਘਟਨਾ ਜੀ, ਘਿਨਾਉਣੀ ਹੈ ਸਾਰੇ ਸਿੱਖਾਂ ਨੂੰ। ਹਿੰਦਰੇ ਬੁੱਧਰੇ ਕੇ ਜੀ ਸਾਨੂੰ ਪਤਾ ਲੱਗਾ ਉਸੇ ਤਰ੍ਹਾਂ ਦੀ ਵੀ ਆਹ ਗੱਲ ਬੜੀ ਮਾੜੀ ਘਟਨਾ ਜੀ। ਇਹ ਵਾਰ-ਵਾਰ ਇਹੋ ਘਟਨਾ ਹੋ ਰਹੀਆਂ, ਸਮਝ ਨਹੀਂ ਲੱਗ ਰਹੀ ਕੀ ਹੋ ਰਿਹਾ ਜੀ।
ਕੀ ਲੱਗਦਾ ਕਿ ਇਹ ਜਿਹੜੀ ਇਹ ਪਿੰਡ ਵਾਸੀ ਜਾਂ ਕਿਸੇ ਸ਼ਰਾਰਤੀ ਅਨਸਰ ਨੇ ਕੀਤੀ ਹੈ ਜਾਂ ਬਾਹਰੋਂ ਕਿਸੇ ਨੇ ਕਰ
ਇਹ ਨਹੀਂ ਕਹਿ ਸਕਦੇ, ਇਹ ਤਾਂ ਪਤਾ ਹੁਣ ਸ਼ਰਾਰਤੀ ਕੀ ਕੀਤੀ, ਸ਼ਰਾਰਤ ਨਾ ਕੀਤੀ ਹੋਵੇ, ਕੋਈ ਕਹਿ ਸਕਦੇ, ਪਤਾ ਨਹੀਂ ਲੱਗਣਾ। ਇਹਦੇ ਇਨਕੁਆਇਰੀ ਕੀਤੀ ਪਤਾ ਲੱਗੂ ਸਾਰੇ।
ਤੁਸੀਂ ਕਿਵੇਂ ਦੇਖਦੇ ਹੋ ਜਦੋਂ ਕਿ ਇਹੋ ਜਿਹੀ ਘਟਨਾ ਜਾਂ ਕੋਈ ਬੰਦਾ ਦੋਸ਼ੀ ਫੜਿਆ ਜਾਂਦਾ ਵਾ ਤਾਂ ਉਹਨੂੰ ਇਹ ਕਿਹਾ ਜਾਂਦਾ ਵੀ ਮੰਦਬੁੱਧੀ ਹੈ ਜਾਂ ਇਹਦੀ ਦਿਮਾਗੀ ਹਾਲਤ ਠੀਕ ਨਹੀਂ ਹੈਗੀ?
ਇਹਨੇ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ, ਭਾਵੇਂ ਮੰਦਬੁੱਧੀ ਵੀ ਹੋਵੇ, ਸਖਤ ਸਜ਼ਾ ਹੋਣੀ ਚਾਹੀਦੀ ਹੈ। ਮੰਦਬੁੱਧੀ ਕਿਉਂ ਕਰਨਾ ਇਹ?
ਪ੍ਰਸ਼ਾਸਨ ਕੀ ਮੰਗ ਕਰਦੇ ਹੋ?
ਵੀ ਇਹਦੇ ਜੋ ਵੀ ਕਾਰਵਾਈ ਬਣਦੀ ਲੱਭ ਕੇ ਬੰਦਾ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਅਸੀਂ ਵੀ ਸ੍ਰੀ ਅਕਾਲ ਤਖਤ ਸਾਹਿਬ ਤੋਂ ਸਖਤ ਤੋਂ ਸਖਤ ਕਾਰਵਾਈ ਕਰਾਵਾਂਗੇ।
ਜਿਹੜਾ ਗੁਟਕਾ ਸਾਹਿਬ ਹੈ ਉਹ ਫਿਰ ਕਿੱਥੇ, ਪ੍ਰਸ਼ਾਸਨ ਰੱਖੇਗਾ?
ਉਹ ਪ੍ਰਸ਼ਾਸਨ ਰੱਖ ਲਏ ਹੈ ਜੀ।
ਉਹ ਤੁਸੀਂ ਹੈਂਡਓਵਰ ਆਪਣੇ ਕਰੋਗੇ ਜਾਂ
ਪਹਿਲਾਂ ਪ੍ਰਸ਼ਾਸਨ ਰੱਖੂਗਾ ਨਾ ਜੀ, ਫਿਰ ਉਹਨਾਂ ਕਾਰਵਾਈ ਕਰਨੀ ਹੈ ਜੀ।
ਠੀਕ ਹੈ।
ਗੁਟਕਾ ਸਾਹਿਬ ਦੀ ਬੇਅਦਬੀ ਹੋਈ।
ਇਹ ਬਹੁਤ ਹੀ ਜਿਹੜੀ ਹਰਕਤ ਆ, ਮਾੜੀ ਹੋਈ ਆ। ਇਹ ਅਸੀਂ ਚਾਹੁੰਦੇ ਆ ਭਈ ਜਿਹਨੇ ਵੀ ਕਿਸੇ ਨੇ ਹਰਕਤ ਕੀਤੀ ਹੈ, ਗੁਰੂ ਸਾਹਿਬ ਦੀ ਬੇਅਦਬੀ ਹੈ, ਉਹਨੂੰ ਸਜ਼ਾ, ਸਖਤ ਕਾਰਵਾਈ ਕੀਤੀ ਜਾਵੇ ਉੱਤੇ।
ਤੇ ਕਿੰਨੇ ਕੁ ਵਜੇ ਦੀ ਘਟਨਾ ਲੱਗਦਾ ਜਿਹਦਾ ਹੋਈ ਹੋਊਗੀ ਜਿਹਦਾ?
ਇਹ ਗੱਲ ਦਾ ਮੈਨੂੰ ਨਹੀਂ ਪਤਾ, ਮੈਂ
ਕਦੋਂ ਕੁ ਮਿਲੇ ਆ, ਕਦੋਂ ਫਿਰ ਅੰਗ ਕਦੋਂ ਕੁ ਮਿਲੇ ਆ?
ਘਟਨਾ ਸਿਰਫ ਅੱਧਾ ਕੁ ਘੰਟਾ ਹੀ।
ਅੱਧਾ ਘੰਟਾ ਹੀ ਹੋਇਆ।
ਅੱਧਾ ਘੰਟਾ ਹੀ ਹੋਇਆ।
ਹਾਂਜੀ।
ਠੀਕ ਹੈ। ਇਹ ਜਿਹੜਾ ਗੁਟਕਾ ਸਾਹਿਬ ਜਿਹੜਾ ਮਿਲਿਆ, ਇਹ ਕਦੀ ਹਾਲਾਤ ਕਿੱਦਾਂ ਦੇ ਜਿੱਦਾਂ?
ਇਹ ਜੀ ਨਵੇਂ ਅੰਗ ਆ, ਕੋਈ ਗੱਲ ਨਹੀਂ, ਬਿਰਧ ਨਹੀਂ ਗੁਟਕਾ ਸਾਹਿਬ ਹੈਗਾ।
ਫਿਰ ਮਤਲਬ ਸ਼ਰਾਰਤੀ ਕਿਹਨੇ ਕੀਤੀ ਹੈ?
ਸ਼ਰਾਰਤ ਕੀਤੀ ਆ ਕਿਸੇ ਨੇ।
ਕੀ ਮੰਗ ਕਰਦੇ, ਕੀ ਹੋਣਾ ਚਾਹੀਦਾ?
ਅਸੀਂ ਚਾਹੁੰਦੇ ਵੀ ਇਹ ਜਿਹੜੀ ਕਿਸੇ ਨੇ ਵੀ ਬੇਅਦਬੀ ਕੀਤੀ ਆ, ਉਸ ਤੇ ਪੂਰੀ ਸਖਤ ਕਾਰਵਾਈ ਕੀਤੀ ਜਾਵੇ।
ਕੀ ਨਾਂ ਤੁਹਾਡਾ?
ਮੇਰਾ ਨਾਮ ਬਲਜੀਤ ਸਿੰਘ ਹੈ।
ਕਿਹੜਾ ਪਿੰਡ ਹੈ?
ਮੇਰਾ ਪਿੰਡ ਇਹੋ ਹੀ ਹੈ, ਝਬਾਲ ਛੋਟੀ ਹੈ।
ਇਹ ਅੱਜ ਕੀ ਗੱਲ ਜਿਹੜੀ ਗੁਟਕਾ ਸਾਹਿਬ ਦਾ ਜਿਹੜਾ ਦੱਸਿਆ ਪਿਆ?
ਗੱਲ ਗੁਟਕਾ ਸਾਹਿਬ ਦੀ ਹੋਈ ਜੀ ਵੀ ਇੱਥੋਂ ਕਿਤੇ ਬੱਚਿਆਂ ਨੇ ਕਿਤੇ ਇੱਕ ਪੰਨਾ ਕਿਤੇ ਫੜਿਆ ਸੀ।
ਹਾਂਜੀ।
ਉਹਨਾਂ ਜਾ ਕੇ ਗੁਰਦੁਆਰੇ ਬਾਬਾ ਜੀ ਨੂੰ ਦੱਸਿਆ ਤੇ ਮੁੜ ਕੇ ਅਸੀਂ ਸਾਰੇ ਇਕੱਠੇ ਹੋ ਕੇ ਆਏ ਤੇ ਅਸੀਂ ਵੇਖਣਾ ਸ਼ੁਰੂ ਕੀਤਾ ਤੇ ਕੁਝ ਪੰਨੇ ਇੱਧਰੋਂ ਮਿਲੇ। ਵੇਂਹਦਿਆਂ ਵੇਂਹਦਿਆਂ ਮੁੜ ਕੇ ਕੁਝ ਪੰਨੇ ਉਹ ਤੋਂ ਤੇ ਕੁਝ ਗੰਦ ਦੇ ਥੱਲਿਓਂ ਕੱਢੇ ਗਏ ਤੇ ਕੁਝ ਉਧਰੋਂ ਚਾਰ ਚੁਫੇਰੇ ਹਵਾ 'ਚ ਜਿਹੜੇ ਉੱਡਦੇ ਫਿਰਦੇ, ਉਹ ਚਾਰ ਚੁਫੇਰੇ ਅਸੀਂ ਵੇਖ ਕੇ ਸਾਰੇ ਲੱਭ ਲੁੱਭ ਕੇ ਤੇ ਸਾਰੇ ਜਿਹੜੇ ਉਹ ਇਕੱਠੇ ਕੀਤੇ। ਇਕੱਠੇ ਕਰਨ ਤੋਂ ਬਾਅਦ ਫਿਰ ਅਸੀਂ ਜਿਹਨੂੰ ਜਿਹਨੂੰ ਕਿਸੇ ਨੂੰ ਸੂਚਨਾ ਦੇਣੀ ਦੇ ਦਿੱਤੀ।
ਅੱਛਾ।
ਮੁੜ ਕੇ ਚਲੋ ਪੁਲਿਸ ਆ ਗਈ, SHO ਸਾਹਿਬ ਆ ਗਏ, ਉਹਨਾਂ ਨੂੰ
ਕਿਹੜੀ ਕਿਹੜੀ ਬਾਣੀ ਦੇ ਬਾਬਾ ਜੀ ਪੰਨੇ ਸੀ?
ਹੈ ਜਪਜੀ ਸਾਹਿਬ ਦਾ ਪੂਰਾ, ਜਾਣੀ ਕਿ ਪੂਰਾ ਗੁਟਕਾ ਸਾਹਿਬ ਹੀ ਜਪਜੀ ਸਾਹਿਬ ਦਾ।
ਜਪਜੀ ਸਾਹਿਬ ਦਾ ਹੀ ਗੁਟਕਾ।
ਸਿਰਫ ਜਪਜੀ ਸਾਹਿਬ ਦਾ ਹੀ ਹੈ।
ਅੱਛਾ ਜੀ।
ਹਾਂਜੀ।
ਕਿੰਨੇ ਕਿੰਨੇ ਅੰਗ ਹੈ ਨਹੀਂ ਵਿੱਚ ਉਹਦੇ?
ਅੰਗ ਸਾਨੂੰ ਤੇ ਵਿੱਚੋਂ ਮੇਰੇ ਹਿਸਾਬ ਨਾਲ ਅੱਧੇ ਕੁ ਮਿਲੇ, ਅੱਧੇ ਨਹੀਂ ਗੇ ਮਿਲੇ ਹਜੇ। ਅੱਧੇ ਕੁ ਲੱਭੇ ਆ।
ਕੀ ਜਿਹੜੀ ਗੁਟਕਾ ਸਾਹਿਬ ਸੀ, ਇਹ ਬਿਰਧ ਸੀ ਜਾਂ ਵੈਸੇ?
ਨਹੀਂ, ਨਹੀਂ, ਨਵਾਂ ਹੀ ਗੁਟਕਾ ਸਾਹਿਬ, ਬਿਰਧ ਨਹੀਂ ਸੀ।
ਅੱਛਾ।
ਇਹਨੇ ਕੀਤੀ ਸ਼ੈਤਾਨੀ ਹੈ, ਕਰਨ ਤੋਂ ਬਾਅਦ, ਸ਼ੈਤਾਨੀ ਕਰਨ ਤੋਂ ਬਾਅਦ ਕੁਝ ਖਿਲਾਰੇ ਗਏ ਤੇ ਕੁਝ ਉਹਦੇ ਥੱਲੇ ਗੰਦ ਦੇ ਥੱਲੇ ਨੱਪ ਦਿੱਤੇ ਗਏ। ਉਹ ਤੇ ਚਲੋ ਸਾਰਿਆਂ ਨੇ ਜਦੋਂ ਵੇਖਿਆ ਵੂਖਿਆ ਤੇ ਉਹਦੇ ਵਿੱਚੋਂ ਜਿਹੜੇ ਨਿਕਲ ਆਏ, ਉਹ ਗੰਦ ਦੇ ਥੱਲੇ ਨਿਕਲੇ। ਤੇ ਗੱਲ ਤੇ ਬਹੁਤ ਮਾੜੀ ਹਰਕਤ ਹੈ ਇੱਕ ਹਿਸਾਬ ਦੀ ਹੈ, ਗੁਰੂ ਸਾਹਿਬ ਦੀ ਬੇਅਦਬੀ ਕੀਤੀ ਗਈ ਹੈ ਤੇ ਚੰਗੀ ਗੱਲ ਨਹੀਂ ਗੀ।
ਪ੍ਰਸ਼ਾਸਨ ਆਇਆ?
ਪ੍ਰਸ਼ਾਸਨ ਤਾਂ ਸਾਰਾ ਇੱਥੇ ਹੀ ਹੈ ਜੀ। ਚਲੋ ਉਸੇ ਵੇਲੇ ਆ ਗਏ ਜਦੋਂ ਫੋਨ ਕੀਤਾ ਗਿਆ, ਸਾਰੇ ਸਾਰੇ ਆ ਗਏ ਇੱਥੇ।
ਕੀ ਕਹਿਣਾ ਚਾਹੋਗੇ ਜਿਹੜੇ ਸਭ ਬੰਦੇ ਜਿਹੜੇ ਕਰਦੇ?
ਕਹਿਣਾ ਤੇ ਅਸੀਂ ਇਹ ਆਹੁੰਦੇ ਵੀ ਜਿਹੜੇ ਬੰਦੇ ਨੇ ਸ਼ੈਤਾਨੀ ਕੀਤੀ ਆ, ਉਹਨੂੰ ਲੱਭ ਕੇ ਤੇ ਜੋ ਬਣਦੀ ਕਾਰਵਾਈ ਕੀਤੀ ਜਾਏ, ਉਹਨੂੰ ਸਜ਼ਾ ਮਿਲੇ। ਹੋਰ ਆਪਾਂ ਤੇ ਸਜ਼ਾ ਕੋਈ ਦੇ ਨਹੀਂ ਸਕਦੇ ਤੇ।
ਹਾਂਜੀ ਸਰ, ਜਿਹੜੀ ਝਬਾਲ ਗੁਟਕਾ ਸਾਹਿਬ ਬੇਅਦਬੀ ਮਾਮਲਾ ਸਰ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਇਹ ਪਿੰਡ ਛੋਟੀ ਝਬਾਲ ਆ ਜੀ, ਜਿਹਦੇ ਵਿੱਚ ਅੱਜ ਸਵੇਰੇ ਪਿੰਡ ਦੇ ਮੋਹਤਬਰ ਬੰਦਿਆਂ ਵੱਲੋਂ, ਕਮੇਟੀ ਵੱਲੋਂ SHO ਨੂੰ ਸੂਚਿਤ ਕੀਤਾ ਗਿਆ ਕਿ ਸਾਡੇ ਪਿੰਡ ਦੀ ਫਿਰਨੀ ਉੱਪਰ ਮੋਟਰ ਦੇ ਲਾਗੇ ਗੁਟਕਾ ਸਾਹਿਬ ਦੇ ਕੁਛ ਪੰਨੇ ਕਿਸੇ ਵੱਲੋਂ ਪਾੜ ਕੇ ਸ਼ਰਾਰਤੀ ਅਨਸਰ ਵੱਲੋਂ ਸੁੱਟੇ ਗਏ ਨੇ ਤੇ SHO ਵੱਲੋਂ ਤੇ ਸਾਡੇ ਵੱਲੋਂ ਮੌਕੇ ਦੀ ਵਿਜ਼ਿਟ ਕੀਤੀ ਗਈ ਤੇ ਉਹਨਾਂ ਦੇ ਬਿਆਨ ਮੁਤਾਬਕ ਹੀ ਸਟੇਟਮੈਂਟ ਜਿਹੜੀ ਉਹਨਾਂ ਨੇ ਦਿੱਤੀ ਆ, ਕੇਸ ਰਜਿਸਟਰ ਕੀਤਾ ਜਾ ਰਿਹਾ ਆ ਤੇ ਸਾਡੀਆਂ ਅਲੱਗ-ਅਲੱਗ ਟੀਮਾਂ ਲੱਗੀਆਂ ਹੋਈਆਂ ਨੇ ਪਿੰਡ ਦੇ ਵਿੱਚ ਵੀ ਤਾਂ ਸਾਈਡਾਂ ਤੇ ਵੀ, ਇਸ ਚੀਜ਼ ਨੂੰ ਵੈਰੀਫਾਈ ਕਰਨ ਕਿ ਇਹ ਕਿਸ ਸ਼ਰਾਰਤੀ ਅਨਸਰ ਵੱਲੋਂ ਇਸ ਜਗ੍ਹਾ ਦੇ ਉੱਤੇ ਆ ਕੇ ਵੀ ਗੁਟਕਾ ਸਾਹਿਬ ਮਹਾਰਾਜ ਦੀ ਬੇਅਦਬੀ ਕੀਤੀ ਗਈ ਆ। ਸਤਿਕਾਰ ਕਮੇਟੀ ਵੀ ਉੱਥੇ ਹਾਜ਼ਰ ਹੋਈ ਸੀਗੀ ਤੇ ਜਿਹੜੀ SGPC ਆ ਬਾਬਾ ਬੁੱਢਾ ਸਾਹਿਬ, ਉਹ ਵੀ ਉੱਥੇ ਆਏ ਸੀ। ਉਹਨਾਂ ਨੁਮਾਇੰਦਿਆਂ ਦੇ ਸਾਹਮਣੇ ਹੀ ਬੜੇ ਆਦਰ ਸਤਿਕਾਰ ਦੇ ਨਾਲ ਜਿਹੜੇ ਮਹਾਰਾਜ ਦੇ ਗੁਟਕਾ ਸਾਹਿਬ ਦੇ ਅੰਗ ਪਾੜੇ ਪਏ ਸੀਗੇ, ਉਹਨਾਂ ਨੂੰ ਪੂਰੇ ਪ੍ਰੋਪਰ ਸਿੱਖੀ ਸਿਧਾਂਤਾਂ ਨਾਲ ਸਾਂਭ ਸੰਭਾਲ ਕਰਕੇ ਅਸੀਂ ਉਹਨਾਂ ਨੂੰ ਪਹਿਲੋਂ ਇੱਕ ਸਾਫ਼ ਸੁਥਰੀ ਜਗ੍ਹਾ ਤੇ ਥਾਣਾ ਲੈ ਗਏ ਸੀਗੇ। ਉਸ ਤੋਂ ਬਾਅਦ ਵਿੱਚ ਜਿਵੇਂ ਅੱਗੇ ਰਪਟ ਪਾ ਕੇ ਐਸਜੀਪੀਸੀ ਦੇ ਹਵਾਲੇ ਕਰਦੇ ਆ, ਉਵੇਂ ਉਹਨਾਂ ਨੂੰ ਉਹਨਾਂ ਦੇ ਹਵਾਲੇ ਕਰ ਦਿੱਤਾ ਜਾਊਗਾ ਜੀ।
ਸਰ, ਇਸ ਮੌਕੇ ਪਬਲਿਕ ਨੂੰ ਕੀ ਅਪੀਲ ਕਰਨਾ ਚਾਹੋਗੇ?
ਪਬਲਿਕ ਨੂੰ ਅਸੀਂ ਇਹ ਅਪੀਲ ਕਰਨਾ ਚਾਹੁੰਦੇ ਹਾਂ ਕਿ ਵੀ ਆਸੇ-ਪਾਸੇ ਆਪਣੇ ਖਿਆਲ ਰੱਖਿਆ ਜਾਵੇ। ਕਈ ਬਹੁਤ ਜ਼ਿਆਦਾ ਸ਼ਰਾਰਤੀ ਅਨਸਰ ਨੇ ਜਿਹੜੇ ਲੋਕਾਂ ਦੇ ਦਿਲਾਂ ਦੇ ਵਿੱਚ ਗਲਤ ਭੜਕਾਉਣਾ ਚਾਹੁੰਦੇ ਨੇ, ਕਿਉਂਕਿ ਪਿੰਡ ਵਾਲਿਆਂ ਨੇ ਦੱਸਿਆ ਕਿ ਸਾਡੇ ਪਿੰਡ ਦੇ ਵਿੱਚ ਕੋਈ ਵੀ ਸ਼ਰਾਰਤੀ ਅਨਸਰ ਨਹੀਂ ਹੈਗਾ, ਨਾ ਹੀ ਸਾਡੇ ਪਿੰਡ ਦੀ ਕੋਈ ਕੰਪਲੇਂਟ ਅੱਜ ਤੱਕ ਥਾਣੇ ਕਦੀ ਮਾਮਲਾ ਗਿਆ ਆ, ਵੀ ਸਾਡਾ ਪਿੰਡ ਬਹੁਤ ਚੰਗਾ ਆ। ਅਸੀਂ ਪਿੰਡ ਵਾਲਿਆਂ ਨੂੰ ਇਹੀ ਅਪੀਲ ਕੀਤੀ ਵੀ ਤੁਸੀਂ ਆਪਣੇ ਲੈਵਲ ਤੇ ਵੀ ਦੇਖੋ ਤੇ ਅਸੀਂ ਵੀ ਕਰ ਰਹੇ ਹਾਂ। ਵੈਸੇ ਜਿਹੜੇ ਪਿੰਡ ਵਾਲੇ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਜਿਹੜਾ ਬੰਦਾ ਸਾਨੂੰ ਦੱਸੂਗਾ ਕਿ ਇਹਨੇ ਇਹ ਕੰਮ ਕੀਤਾ ਆ, ਉਹਨੂੰ ਅਸੀਂ ਪੁਖਤਾ ਇਨਾਮ ਦੇਵਾਂਗੇ ਤੇ ਉਹਦਾ ਨਾਮ ਗੁਪਤ ਰੱਖਿਆ ਜਾਊਗਾ।